ਤੁਸੀਂ ਸੁਣ ਰਹੇ ਹਾਂ ਜਗਦੀਪ ਸਿੰਘ ਦਾ ਨੋਵਲ ਹੰਨੇ ਹੰਨੇ ਪਾਤਸ਼ਾਹੀ ਪੰਜਵਾਂ ਅੰਕ ਹੈ ਹਮ ਰਖਤ ਪਾਤਸ਼ਾਹੀ ਦਾਵਾ ਕਿਉਂ ਨਾ ਆਪਾਂ ਕੁਝ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਲਈਏ ਖਬਰੇ ਠੰਡ ਮੈਨੂੰ ਹੀ ਜ਼ਿਆਦਾ ਲੱਗ ਰਹੀ ਸੀ ਜੰਗ ਦੇ ਮੈਦਾਨ ਵਿੱਚ ਬੈਠੇ ਸੂਰਮੇ ਧੂਣੀਆਂ ਬਾਲ ਕੇ ਨਹੀਂ ਸੇਕਿਆ ਕਰਦੇ ਜੰਗ ਦਾ ਸੇਕ ਮਹਿਸੂਸ ਕਰੋ ਠੰਡ ਆਪੇ ਲੱਗਣੋਂ ਹਟ ਜਾਊ ਬਾਬੇ ਨੇ ਆਪਣੀ ਖੇਸੀ ਮੇਰੇ ਵੱਲ ਵਧੌਂਦਿਆਂ ਕਿਹਾ ਇਹ ਜੰਗ ਕਿਹੜੀ ਸੀ ਸਾਨੂੰ ਕੁਝ ਪਤਾ ਨਹੀਂ ਸੀ ਪਰ ਹਾਂ ਸੇਕ ਤਾਂ ਜੰਗ ਦਾ ਜ਼ਰੂਰ ਸੀ ਜੋ ਇਨ੍ਹਾਂ ਸਿੰਘਾਂ ਨੂੰ ਪਾਲਾ ਭੋਰਾ ਤੰਗ ਨਹੀਂ ਕਰ ਰਿਹਾ ਸੀ ਕਥਾ ਅੱਗੇ ਕੁਝ ਇਸ ਤਰ੍ਹਾਂ ਚੱਲਦੀ ਹੈ ਕਿ ਸੂਬੇਦਾਰ ਜ਼ਕਰੀਆ ਖਾਨ ਸਿੰਘਾਂ ਨਾਲ ਲੜਦਾ ਲੜਦਾ ਥੱਕ ਗਿਆ ਤੇ ਲਾਹੌਰ ਮੁੜ ਗਿਆ ਜਿਨ੍ਹਾਂ ਨੂੰ دین ਦਾ ਵਾਸਤਾ ਪਾ ਕੇ ਜਿਹਾਦ ਲਈ ਤਿਆਰ ਕੀਤਾ ਸੀ ਉਹ ਖਾਲਸੇ ਦੇ ਧਰਮ ਯੁੱਧ ਦੀ ਦ੍ਰਿੜਤਾ ਅਗੇ ਟੇਕ ਨਾ ਸਕੇ ਤੇ ਲੱਗੇ ਤਨਖਾਹਾਂ ਮੰਗਣ। ਨਾ ਕਿਤੋਂ ਕੋਈ ਕਾਰ ਆਵੇ ਤੇ ਨਾ ਕੋਈ ਸਰਕਾਰੀ ਮਾਮਲਾ, ਤਨਖਾਹ ਜਕਰੀਆ ਕਿੱਥੋਂ ਦੇਵੇ? ਸੋ ਆਪਣੇ ਆਪ ਨੂੰ ਜਹਾਦੀ ਆਖਣ ਵਾਲੇ ਫੌਜੀ ਨੌਕਰੀਆਂ ਛੱਡ ਕੇ ਘਰੋ ਘਰੀ ਭਰਤ ਗਏ। ਫੌਜ ਤੋਂ ਬਿਨਾਂ ਕਿਹੜੀ ਸਰਕਾਰ ਦਾ ਡਰ ਮੰਨਦੇ ਨੇ ਲੋਕ? ਜੋ ਮਾੜੇ-ਮੋਟੇ ਕਰ ਦਿੰਦੇ ਸਨ ਉਹਨਾਂ ਵੀ ਨਾ ਨੁਕਰ ਕਰਨੀ ਸ਼ੁਰੂ ਕਰ ਦਿੱਤੀ। ਉਧਰੋਂ ਦਿੱਲੀ ਵਾਲੇ ਮਾਮਲੇ ਲਈ ਸੰਗੀ ਨਪਰੇਸਨ ਬਾਦਸ਼ਾਹ ਦੇ ਭੇਜੇ ਸਰਕਾਰੀ ਅਫਸਰਾਂ ਨੂੰ ਹੋਰ ਕਿੰਨੇ ਕੁ ਬਹਾਨੇ ਲਗਾਏ ਜਾਣ ਜਕਰੀਆ ਖਾਨ ਕਈ ਵਾਰ ਇਹ ਕਹਿ ਚੁੱਕਾ ਸੀ ਕਿ ਪਹਿਲਾਂ ਤਾਂ ਬੰਦੇ ਨੇ ਸਲਤਨਤ ਨੂੰ ਕਿੰਨੀ ਦੇਰ ਖوار ਕੀਤਾ ਫਿਰ ਹੁਣ ਖਾਲਸੀ ਨੇ ਵਕਤ ਪਾਇਆ ਹੋਇਆ ਹੈ ਸੋ ਕਰਪੇ ਜਨ ਲਈ ਥੋੜੀ ਮੌਲਤ ਹੋਰ ਦਿੱਤੀ ਜਾਵੇ ਪਰ ਐਤ ਕੀ ਦਿੱਲੀ ਦਰਬਾਰ ਸਖਤ ਹੋ ਚੁੱਕਾ ਸੀ ਬਾਦਸ਼ਾਹ ਨੇ ਅਤੌਲਾ ਖਾਨ ਤੇ ਮੁਹਬਤ ਖਾਨ ਦੀ ਅਗਵਾਈ ਵਿੱਚ ਹਜ਼ਾਰ ਦੇ ਕਰੀਬ ਫੌਜ ਕਰ ਉਗਰਾਉਣ ਲਈ ਭੇਜੀ ਤੇ ਨਾਲ ਹੀ ਕਹਿ ਦਿੱਤਾ ਕਿ ਵਸੂਲੀ ਨਾ ਹੋਣ ਦੀ ਸੂਰਤ ਵਿੱਚ ਜਕਰੀਆ ਖਾਨ ਨੂੰ ਬੰਨ ਕੇ ਲਿਆਂਦਾ ਜਾਵੇ। ਖਾਨ ਬਹਾਦਰ ਨੂੰ ਜਾਦੇ ਖਬਰ ਮਿਲੀ ਤਾਂ ਉਸ ਨੇ ਵਿਉਂਤ ਘੜੀ। ਉਸ ਨੇ ਕੁਝ ਮਜ਼ਹਬੀ ਕਾਜ਼ੀ ਮੁੱਲਾ ਇਕੱਠੇ ਕੀਤੇ ਤੇ دین ਦਾ ਵਾਸਤਾ ਪਾਇਆ ਕਿ ਜੇ ਉਹ ਜੀ ਉਹ ਕੁਝ ਫੌਜ ਤਿਆਰ ਕਰਨ ਦਿੱਲੀੋਂ ਆ ਰਹੀ ਘੋੜਸਵਾਰ ਸੈਨਾ ਨਾਲ ਮਿਲ ਕੇ ਸਿੰਘਾਂ ਦਾ ਫਾਹਾ ਵੱਢ ਸੁੱਟਦੇ ਹਾਂ ਕਾਜੀ ਮੁੱਲਾ ਤਾਂ ਪਹਿਲਾਂ ਹੀ ਸਿੰਘਾਂ ਨਾਲ ਨਫ਼ਰਤ ਕਰਦੇ ਸਨ ਸੋ ਉਹਨਾਂ ਜਕਰੀਆ ਖਾਨ ਨੂੰ ਮਦਦ ਦਾ ਭਰੋਸਾ ਦਿੱਤਾ ਦੋ ਕੁ ਸੌ ਦੇ ਕਰੀਬ ਸਿੰਘਾਂ ਨੇ ਭਗਵੰਤਿ ਖੱਤਰੀ ਦੀ ਹਵੇਲੀ ਵਿੱਚ ਡੇਰਾ ਕੀਤਾ ਹੋਇਆ ਸੀ ਜਿਸ ਦੀ ਸੂ ਦਿੱਲੀ ਤੋਂ ਆ ਰਹੀ ਘੋੜਸਵਾਰ ਫੌਜ ਨੂੰ ਲੱਗ ਗਈ ਉਹਨਾਂ ਹਵੇਲੀ ਘੇਰ ਲਈ ਤੇ ਤੋਪਾਂ ਦੇ ਗੋਲੇ ਹਵੇਲੀ ਦੀਆਂ ਕੰਧਾਂ ਪਾੜਨ ਲੱਗੇ ਹਮਲੇ ਦੀ ਖਬਰ ਸੁਣ ਕੇ ਆਲੇ-ਦੁਵਾਲਿਓ ਹੋਰ ਮੁਸਲਮਾਨ ਵੀ ਘੋੜਸਵਾਰ ਸੈਨਾ ਨਾਲ ਰਲ ਗਏ ਹਵੇਲੀ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ 71 ਹੋ ਗਈ ਤੇ ਤੋਪਾਂ ਦੇ ਹੱਲਿਆਂ ਕਰਕੇ ਸ਼ਹੀਦ ਹੋ ਜਾਣ ਕਾਰਨ ਸਿੰਘ 200 ਤੋਂ ਵੀ ਘੱਟ ਰਹਿ ਗਏ ਪਰ ਸਿੰਘਾਂ ਨੇ ਸਬਰ ਸਿਦਕ ਨਾਲ ਮੋਰਚਾ ਸੰਭਾਲੀ ਰੱਖਿਆ ਤੋਪਾਂ ਦੇ ਗੋਲਿਆਂ ਨੇ ਚੁਫੇਰੇ ਹੋ ਹਵੇਲੀ ਦੀਆਂ ਕੰਧਾਂ ਢਾਹ ਢੇਰੀ ਕਰ ਦਿੱਤੀਆਂ ਕਿਤੇ-ਕਿਤੇ ਜਦ ਕਿਸੇ ਮੁਗਲ ਦੀ ਆਵਾਜ਼ ਹੁਣ ਬਚ ਕੇ ਨਹੀਂ ਜਾ ਸਕਦੇ ਸਿੰਘਾਂ ਦੇ ਕੰਨੀ ਪੈਂਦੀ ਤਾਂ ਉਹ ਅੰਦਰੋਂ ਉੱਚੀ ਆਵਾਜ਼ ਵਿੱਚ ਬੋਲਦੇ ਹਨ ਇਕੱਲੇ ਜਾਣਾ ਤਾਂ ਸਾਡੀ ਤਸਵੀਰ ਹੀ ਨਹੀਂ ਸਾਨੂੰ ਤੋਰਨ ਦੇ ਸੁਪਨੇ ਲੈਣ ਵਾਲੇ ਆਪਣੀ ਆਖਰੀ ਫਤਿਹ ਵੀ ਘਰਾਣੋਂ ਪੇਜ ਦੇਣ ਸਿੰਘਾਂ ਨੇ ਹੱਥ ਨਹੀਂ ਟੁੱਟਣ ਦਿੱਤਾ ਤੇ ਸਤਗੁਰਾਂ ਨੇ ਤਰੁੱਠ ਕੇ ਕਿਰਪਾ ਕਰ ਦਿੱਤੀ ਭਾਰੀ ਹਨੇਰੀ ਨਾਲ ਮੀਂਹ ਵਰ ਪਿਆ ਮੁਗਲਈ ਤੋਪਾਂ ਦਾ ਗੋਲਾ ਬਾਰੂਦ ਸਭ ਬੇਕਾਰ ਪਰ ਮੀਂਹ ਕਿਰਪਾਨਾਂ ਨੂੰ ਤਾਂ ਕੁਝ ਨਹੀਂ ਕਰ ਸਕਦਾ ਸਿੰਘਾਂ ਨੇ ਢਾਲਾਂ ਤੇ ਕਿਰਪਾਨਾਂ ਮਾਰਦਿਆਂ ਗਜਬਦਾਰ ਸ਼ੋਰ ਪੈਦਾ ਕੀਤਾ ਤੇ ਮੁਗਲਾਂ ਉੱਤੇ ਹੱਲਾ ਕਰ ਦਿੱਤਾ ਮੁਗਲਾਂ ਦੇ ਖਾਨਿਓਂ ਗਈਆਂ ਜਿਹੜੇ ਤੋਪਾਂ ਬੰਦੂਖਾਂ ਦੇ ਆਸਰੇ ਜੰਗ ਵਿੱਚ ਆਏ ਹੋਣ ਉਹ ਕਿਰਪਾਨਾਂ ਵਾਲਿਆਂ ਦਾ ਮੁਕਾਬਲਾ ਨਹੀਂ ਕਰ ਸਕਦੇ 바ਰੂਦ ਦੀ ਤਾੜ-ਤਾੜ ਵਿੱਚ ਮੁਗਲਾਂ ਨੂੰ ਇਹ ਤਾਂ ਚੇਤੇ ਵੀ ਨਹੀਂ ਸੀ ਕਿ ਲੜਾਈ ਹੱਥੋਂ-ਹੱਥੇ ਵੀ ਆ ਸਕਦੀ ਹੈ ਇੱਕ ਪਾਸੇ ਉਹ ਦੁਸ਼ਮਨ ਦਾ ਮੋਰਚਾ ਸਿੰਘਾਂ ਨੇ ਤੋੜ ਦਿੱਤਾ ਤੇ ਮੁਗਲਾਂ ਦੀਆਂ ਲਾਸ਼ਾਂ ਦੇ ਢੇਰ ਵਿੱਚੋਂ ਉਹਨਾਂ ਦੇ ਘੋੜੇ ਲੈ ਕੇ ਹੀ ਹਰਨ ਹੋ ਗਏ ਛਿੱਥੇ ਜੇ ਪਏ ਛਿੱਥੇ ਜੇ ਪੈਂਦੇ ਦਿੱਲੀੋਂ ਆਏ ਮੁਗਲਾਂ ਨੇ ਪੀਲੋਵਾਲ ਕੋਲ ਇੱਕ ਕਿਲੇ ਵਿੱਚ ਡੇਰਾ ਕਰ ਲਿਆ ਸਿੰਘਾਂ ਦੇ ਹੱਥ ਤਾਂ ਇਹਨਾਂ ਨੇ ਵੇਖ ਹੀ ਲਏ ਸਨ ਸੋ ਜਕਰੀਆ ਖਾਨ ਨੇ ਮੌਕੇ ਦਾ ਫਾਇਦਾ ਚੱਕਦਿਆਂ ਲਾਹੌਰ ਵਿੱਚ ਕਾਜੀ ਮੁਲਾਨਿਆਂ ਦੀ ਇਕੱਠੀ ਕੀਤੀ ਹੋਈ ਫੌਜ ਕਿਲੇ ਵਿੱਚ ਭੇਜੀ ਕਿ ਰਾਲਕੇ ਸਿੰਘਾਂ ਨਾਲ ਟੱਕਰ ਲਵਾਂਗੇ ਇਧਰ ਜਦ ਭਗਵੰਤ ਤੇ ਖੱਤਰੀ ਦੀ ਹਵੇਲੀ ਵਿੱਚ ਸਿੰਘਾਂ ਨੂੰ ਪਏ ਘੇਰੇ ਦੀ ਖਬਰ ਚਾਰੇ ਪਾਸੇ ਉੱਡੀ ਤਾថា ਪੁਰਥਾ ਖਿਲਰਿਆ ਖਾਲਸਾ ਮੋੜ 71 ਹੋ ਗਿਆ ਉਹਨਾਂ ਨੂੰ ਭੀਲੋਵਾਲ ਦੇ ਕਿਲੇ ਵਿੱਚ ਮੁਗਲਾਂ ਦੇ ਉਤਾਰੇ ਦੀ ਸੂਹ ਮਿਲ ਗਈ ਹੁਣ ਮਿੱਤ ਖਾਲਸੇ ਦੀ ਸੀ ਅਚਨਚੇਤ ਖਾਲਸੇ ਨੇ ਰਾਤ ਨੂੰ ਹੱਲਾ ਕਰ ਦਿੱਤਾ ਤੇ ਮੁਗਲਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ ਜਦ ਨੂੰ ਉਹਨਾਂ ਤੋਪਾਂ ਖਿੱਚਣ ਲਈ ਊਠ ਬਲਦ ਤਿਆਰ ਕੀਤੇ ਤਾਂ ਤੀਕਤਾ ਸਿੰਘਾਂ ਨੇ ਕਿਲਾ ਮਾਰ ਲਿਆ ਸੀ ਮੁਗਲਾਂ ਦੇ ਤਿਆਰ ਕੀਤੇ ਹੋਏ ਘੋੜਿਆਂ ਤੇ ਸਿੰਘ ਸ਼ਾਲਾ ਮਾਰ-ਮਾਰ ਸਵਾਰ ਹੋ ਗਏ ਤੇ ਤੁਰਕਾਂ ਦੇ ਆਹੂ ਲਾਉਣ ਲੱਗੇ ਇੰਨਾ ਭਾਰੀ ਹੱਲਾ ਦੇਖ ਕੇ ਮੁਗਲਾਂ ਨੂੰ ਯਕੀਨ ਹੋ ਗਿਆ ਕਿ ਮੁਕਾਬਲਾ ਨਹੀਂ ਕੀਤਾ ਜਾ ਸਕਦਾ ਸੋ ਤਰਾਵੜੀ ਸ਼ਹਿਰ ਦਾ ਨੱਕੀ ਨਾਮੀ ਰਾਜਪੂਤ ਉੱਚੀ ਥਾਂ ਤੇ ਚੜ ਕੇ ਚੀਕਣ ਲੱਗਾ ਭੱਜ ਜਾਓ ਤੇ ਜਾਨਾਂ ਬਚਾਓ ਮੁਕਾਬਲਾ ਕਰਨ ਦੀ ਥਾਂ ਪਿੰਡ ਵਿੱਚ ਜਾ ਕੇ ਲੁਕ ਜਾਓ ਦਿੱਲੀੋਂ ਘਰ ਉਗਰੌਣ ਆਏ ਮੁਗਲਾਂ ਦੇ ਸਭ ਮੂਰਲੀ ਕਤਾਰ ਵਾਲੇ ਯੋਧੇ ਮਾਰੇ ਗਏ ਸਪਾਈਆਂ ਵਿੱਚੋਂ ਹੀ ਉਹੀ ਬਚੇ ਜੋ ਭੱਜ ਕੇ ਪਿੰਡ ਵਿੱਚ ਚਲੇ ਗਏ ਤੇ ਜਾਂ ਉਹ ਜੋ ਲਾਹੌਰੋਂ ਆਏ ਸਨ ਤੇ ਇਸ ਗੱਲੋਂ ਵਾਕਿਫ ਸਨ ਕਿ ਸਿੰਘਾਂ ਦੇ ਹਮਲੇ ਵਿੱਚ ਕਿਵੇਂ ਭੱਜ ਕੇ ਜਾਨ ਬਚਾਉਣੀ ਹੈ ਪੀਲੋਵਾਲ ਦਾ ਮੈਦਾਨ ਸਿੰਘਾਂ ਹੱਥ ਰਿਆ ਜਕਰੀਆ ਖਾਨ ਦੀ ਚਾਲ ਵੀ ਕੁਝ ਕਾਮਯਾਬ ਰਹੀ ਹਾਂ ਉਸ ਨੂੰ ਲਾਹੌਰ ਦੇ ਆਪਣੇ ਆਦਮੀਆਂ ਦੇ ਮਾਰੇ ਜਾਨ ਦਾ ਗਮਤਾ ਸੀ ਪਰ ਇਸ ਨਾਲੋਂ ਵੀ ਇਹ ਖੁਸ਼ੀ ਕਿਤੇ ਵੱਧ ਸੀ ਕਿ ਮਾਮਲਾ ਅਗਰੌਨ ਆਈ ਫੌਜ ਨੂੰ ਖਾਲਸੇ ਨੇ ਧੂਲ ਮਿੱਟੀ ਵਿੱਚ ਮਿਲਾ ਦਿੱਤਾ ਉਹ ਚਾਹੁੰਦਾ ਵੀ ਇਹੋ ਸੀ ਮਾਮਲਾ ਜਕਰੀਆ ਤੋਂ ਦੇ ਨਹੀਂ ਹੋਣਾ ਸੀ ਤੇ ਇਸ ਫੌਜ ਨੇ ਉਸ ਨੂੰ ਨੂੜ ਕੇ ਦਿੱਲੀ ਲਿਜਾ ਸੁੱਟਣਾ ਸੀ ਹੁਣ ਉਹ ਦਿੱਲੀ ਦਰਬਾਰ ਅੱਗੇ ਸੱਚਾ ਹੋ ਸਕਦਾ ਸੀ ਦਿੱਲੀ ਦੀ ਭੇਜੀ ਫੌਜ ਦੀ ਮਦਦ ਕਰਕੇ ਵੀ ਜਕਰੀਆ ਖਾਨ ਨੇ ਭਰੋਸਾ ਜਿੱਤ ਲਿਆ ਸੀ ਉਹ ਹੁਣ ਕਹਿ ਸਕਦਾ ਸੀ ਕਿ ਤੁਸੀਂ ਆਪਣੀ ਭੇਜੀ ਟੁਕੜੀ ਦੀ ਕੋਈ ਹਾਲਤ ਉਹੀ ਅੰਦਾਜ਼ਾ ਲਾ ਲਓ ਕਿ ਮੇਰਾ ਵਾ ਕਿੰਨਾ ਨਾਲ ਪਿਆ ਹੋਇਆ ਹੈ ਤੁਹਾਡੀ ਤਾਂ ਇਹ ਤੜਪ ਕਦੇ ਕਦਾਈ ਹੋਣੀ ਹੈ ਮੈਂ ਤਾਂ ਨਿਤ ਨਵੇਂ ਸੂਰਜ ਐਸੇ ਹਮਲੇ ਸਹਾਰਦਾ ਹਾਂ ਉਸਨੇ ਇੱਕ ਚਿੱਠੀ ਬਾਦਸ਼ਾਹ ਵੱਲ ਕਲੀ ਤੁਹਾਨੂੰ ਜਾਪਦਾ ਸੀ ਕਿ ਤੁਸੀਂ ਬੰਦੇ ਨੂੰ ਮਾਰ ਲਿਆ ਹੈ ਤਾਂ ਖਾਲਸਾ ਖਤਮ ਹੋ ਗਿਆ ਹੈ ਨਹੀਂ ਇਹਨਾਂ ਦੀ ਗਿਣਤੀ ਸਗੋਂ ਅੱਗੇ ਨਾਲੋਂ ਚੌਗਣੀ ਹੋ ਗਈ ਹੈ ਅਸੀਂ ਕਿੱਥੋਂ ਮਾਮਲਾ ਦਈਏ ਕਿੱਧਰ ਨੂੰ ਜਾਈਏ ਮੁਲਕ ਤਾਂ ਸਾਰਾ ਸਿੰਘਾਂ ਨੇ ਲੁੱਟ ਲਿਆ ਹੈ ਸਾਡੀਆਂ ਤਾਂ ਫੌਜਾਂ ਵੀ ਤਨਖਾਹ ਨਾ ਮਿਲਣ ਕਾਰਨ ਛੱਡ ਕੇ ਘਰਾਂ ਨੂੰ ਪਰਤ ਗਈਆਂ ਹਨ ਤੁਸੀਂ ਆਪਣੀ ਟੁਕੜੀ ਵਿੱਚੋਂ ਬੱਚਿਆਂ ਨੂੰ ਹੀ ਪੁੱਛ ਵੇਖੋ ਕਿ ਕੀ ਹਾਲਤ ਕਰਦੇ ਹਨ ਸਿੰਘ ਇਹ ਦੁਸ਼ਮਣ ਨਹੀਂ ਕਿਆਮਤ ਨੇ ਮੁਕਾਬਲਾ ਕਰਕਰ ਅਸੀਂ ਹਾਰ ਗਏ ਹਾਂ ਸਾਨੂੰ ਇਹਨਾਂ ਵੱਲ ਮਿੱਤਰਤਾ ਦਾ ਹੱਥ ਵਧਾ ਕੇ ਦੇਖਣਾ ਚਾਹੀਦਾ ਹੈ ਕਿਉਂ ਨਾ ਅਸੀਂ ਇਹਨਾਂ ਨਾਲ ਸੰਧੀ ਕਰਕੇ ਦੇਖੀਏ ਮੇਰੇ ਕੁਝ ਭਰੋਸੇਯੋਗ ਇਸ ਵਿੱਚ ਸਾਡੀ ਮਦਦ ਕਰ ਸਕਦੇ ਹਨ ਜੇ ਦੁਸ਼ਮਣ ਗੁੜ ਦਿੱਤਿਆਂ ਮਰਦਾ ਹੋਵੇ ਤਾਂ ਜ਼ਹਿਰ ਅਜਾਈਂ ਖਰਾਬ ਨਹੀਂ ਕਰੀਦਾ ਇੱਕ ਵਾਰ ਇਹਨਾਂ ਦਾ ਭਰੋਸਾ ਜਿੱਤ ਕੇ ਦੇਖਦੇ ਹਾਂ ਫਿਰ ਕਦੇ ਦਾਲ ਲੱਗ ਗਿਆ ਤਾਂ ਮਾਰ ਵੀ ਲਵਾਂਗੇ ਜਕਰੀਆ ਖਾਨ ਨੇ ਆਪਣੇ ਇੱਕ ਵਕੀਲ ਨੂੰ ਬਲਾਵਾ ਭੇਜਿਆ ਇਹ ਵਕੀਲ ਜੰਬਰ ਪਿੰਡ ਦਾ ਸੀ ਨਾਮ ਸੀ ਸੁਭੇਗ ਸਿੰਘ ਭਲਾ ਹੀ ਕੀਤਾ ਹੈ ਸਿੰਘਾਂ ਨੇ ਜੋ ਦਿੱਲੀੋਂ ਮਾਮਲਾ ਉਗਰਾਉਣ ਆਈ ਫੌਜ ਨੂੰ ਭਾਜ ਦਿੱਤੀ ਹੈ ਮੇਰੇ ਤਾਂ ਸਿਰ ਦੀ ਜੂ ਸੀ ਉਹ ਫੌਜ ਮਾਮਲਾ ਦੇਣ ਨੂੰ ਹੈ ਹੀ ਨਹੀਂ ਸੀ ਤੇ ਲਏ ਬਿਨਾਂ ਉਹਨਾਂ ਨੇ ਜਾਣਾ ਨਹੀਂ ਸੀ ਸੋ ਮੇਰੇ ਸਿਰ ਖਾਲਸੇ ਪੰਥ ਦਾ ਅਹਿਸਾਨ ਹੈ ਅਸੀਂ ਉਹਨਾਂ ਨਾਲ ਸੁਲਾਹ ਕਰਨੀ ਚਾਹੁੰਦੇ ਹਾਂ ਜੇ ਉਹ ਹਾਂ ਕਰਨ ਤਾਂ ਹਕੂਮਤ ਉਹਨਾਂ ਨੂੰ ਨਵਾਬੀ ਦੇ ਸਕਦੀ ਹੈ ਜਕਰੀਏ ਨੇ ਸੁਭੇਗ ਸਿੰਘ ਨੂੰ ਕਿਹਾ ਖਾਨ ਬਹਾਦਰ ਨੂੰ ਸਿੰਘਾਂ ਨਾਲ ਸੰਧੀ ਦੀ ਗੱਲ ਆਪਣੇ ਹੱਕ ਵਿੱਚ ਲੱਗ ਰਹੀ ਸੀ ਉਹ ਚਾਹੁੰਦਾ ਸੀ ਕਿਉਂਕਿ ਸੁਭੇਗ ਸਿੰਘ ਦਾ ਪੰਥ ਵੀ ਸਤਿਕਾਰ ਕਰਦਾ ਹੈ ਸੋ ਉਹ ਵਿਚੋਲਗੀ ਦਾ ਕੰਮ ਕਰੇ ਪੰਜਾਬ ਖਾਲਸੇ ਦੀ ਜਨਮ ਭੂਮੀ ਹੈ ਉਹਨਾਂ ਦਾ ਆਪਣਾ ਦੇਸ਼ ਇਸ ਦੇ ਉਜਾੜੇ ਵਿੱਚ ਕਿਸੇ ਦਾ ਭਲਾ ਨਹੀਂ ਹਕੂਮਤਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਪਰ ਪੰਜਾਬ ਨੇ ਇੱਥੇ ਹੀ ਰਹਿਣਾ ਹੈ ਤੁਸੀਂ ਉਹਨਾਂ ਨੂੰ ਕਹੋ ਕਿ ਹਕੂਮਤ ਚਾਹੁੰਦੀ ਹੈ ਕਿ ਆਪਾਂ ਰਲ ਕੇ ਪੰਜਾਬ ਨੂੰ ਬਸਾਈਏ ਅਸੀਂ ਗੁਰੂ ਕੇ ਚੱਕ ਦੇ ਨਾਂ ਜਾਗੀਰ ਲਾਉਣ ਨੂੰ ਤਿਆਰ ਹਾਂ ਖਾਨੂ ਨੇ ਸੁਭੇਗ ਸਿੰਘ ਨੂੰ ਆਪਣੀ ਨੀਤ ਦੱਸਦਿਆਂ ਕਿਹਾ ਮੈਂ ਉਹਨਾਂ ਨੂੰ ਜਾ ਕੇ ਸਿਰਫ ਇਹ ਗੱਲਾਂ ਹੀ ਨਹੀਂ ਸੁਣਾ ਸਕਦਾ ਤੁਸੀਂ ਕੁਝ ਮਾਮਲਾ ਵੀ ਦਿਓ ਜੋ ਮੈਂ ਜਾ ਕੇ ਖਾਲਸੇ ਦੇ ਦਰਸ਼ਨ ਭੇਟ ਕਰ ਸਕਾਂ ਸੁਭੇਗ ਸਿੰਘ ਜਾਣਦੇ ਸਨ ਕਿ ਐਸੀਆਂ ਸੰਧੀਆਂ ਖਾਲੀ ਹੱਥ ਗਿਆ ਨਹੀਂ ਹੁੰਦੀਆਂ ਹਾ ਹਾ ਕਿਉਂ ਨਹੀਂ ਅਸੀਂ ਨਵਾਬੀ ਦੀ ਪੋਸ਼ਾਕ ਦੇ ਨਾਲ 1.5 ਲੱਖ ਰੁਪਇਆ ਵੀ ਖੱਲਾਂਗੇ ਬਾਕੀ ਹੋਰ ਬਿਆੰਤ ਸੁਗਾਤਾਂ ਵੀ ਜਕਰੀਏ ਨੇ ਦਿੱਲੀ ਸਲਤਨਤ ਵੱਲੋਂ ਉਸ ਸੁਗਾਤ ਵਿੱਚ ਭੇਜੀ ਗਈ ਪੋਸ਼ਾਕ ਮੰਗਵਾਈ ਤੇ ਸੁਭੇਗ ਸਿੰਘ ਦੇ سپੁਰਦ ਕਰਦਿਆਂ ਬੋਲਿਆ ਖਾਲਸੇ ਨੂੰ ਕਹੀਂ ਕਿ ਇਸ ਨੂੰ ਕੋਈ ਆਮਲੀ ਬਸਤਰ ਨਾ ਜਾਣੇ ਇਹ ਨਵਾਬੀ ਦੀ ਪੋਸ਼ਾਕ ਹੈ ਇਹ ਮਾਨੋ ਲਾਹੌਰ ਦੀ ਅੱਧੀ ਸੂਬੇਦਾਰੀ ਹੈ ਬਾਕੀ ਗੁਰੂ ਕੇ ਚੱਕ ਦੇ ਨਾਮ 12 ਚੱਕਾਂ ਦਾ ਪਟਾ ਵੀ ਲਿਖਿਆ ਹੈ ਉਹਨਾਂ ਚੱਕਾਂ ਦਾ ਸਾਰਾ ਮਾਮਲਾ ਤੇ ਪਰਜਾ ਖਾਲਸੇ ਨੂੰ ਜਵਾਬਦੇਹ ਹੈ ਜੋ ਵੀ ਇਹ ਪੁਸ਼ਾਕ ਪੈਨੇਗਾ ਉਸ ਨੂੰ ਮੁਲਕ ਗਰਉਣ ਦਾ ਹੱਕ ਹੋਏਗਾ ਸ਼ਾਈ ਪਰਵਾਨੇ ਉਸੇ ਦੇ ਨਾਮ ਹੋਣਗੇ ਉਸ ਨੂੰ ਹੀ ਹੱਕ ਹੋਏਗਾ ਕਿ ਉਹ ਸਰਕਾਰੀ ਮਾਲ ਕਿਸੇ ਵੀ ਤਰ੍ਹਾਂ ਵੰਡ ਸਕਦਾ ਹੈ ਇਹ ਕੁਝ ਕਹਿੰਦਿਆਂ ਜਕਰੀਆ ਖਾਨ ਨੇ ਸੁਬੇਗ ਸਿੰਘ ਨੂੰ ਖਾਲਸੇ ਵੱਲ ਵਿਦਾ ਕੀਤਾ ਨਗਾਰੇ ਵੱਜਣ ਦੀ ਆਵਾਜ਼ ਆ ਰਹੀ ਹੈ ਨਿਸ਼ਾਨ ਸਾਹਿਬ ਝੂਲਦੇ ਨਜ਼ਰੀ ਪੈ ਰਹੇ ਹਨ ਘੋੜਿਆਂ ਦੀਆਂ ਮਾਲਿਸ਼ਾਂ ਕੀਤੀਆਂ ਜਾ ਰਹੀਆਂ ਹਨ। ਕੁਝ ਸਿੰਘ ਸ਼ਸਤਰਾਂ ਨੂੰ ਮਾਂਜ ਕੇ ਚਮਕਾ ਰਹੇ ਹਨ। ਘੋੜਸਵਾਰੀ, ਤੀਰਅੰਦਾਜ਼ੀ, ਬੰਦੂਖਾਂ ਦੇ ਨਿਸ਼ਾਨਿਆਂ ਦੇ ਅਭਿਆਸ ਚੱਲ ਰਹੇ ਹਨ। ਕੁਝ ਭਜੰਗੀ ਉਂਗਲਾਂ ਨਾਲ ਚੱਕਰ ਘੁਮਾ ਰਹੇ ਹਨ। ਲੋਹ ਲੰਗਰ ਤਪ ਰਹੇ ਹਨ। ਦੂਰੋਂ ਆਏ ਸਿੰਘਾਂ ਦੀ ਮੁਠੀ ਚਾਪੀ ਕੀਤੀ ਜਾ ਰਹੀ ਹੈ। ਕੁਝ ਸਿੰਘ ਗਾਗਰਾਂ ਭਰ-ਭਰ ਕੇ ਜਲ ਢੋ ਰਹੇ ਹਨ। ਇੱਕ ਸਿੰਘ ਦਾਤਨ ਕਰ ਰਿਹਾ ਹੈ ਤਾਂ ਦੂਜਾ ਉਸ ਲਈ ਜਲ ਦਾ ਗੜਵਾ ਲੈ ਕੇ ਖਲੋਤਾ ਹੈ। ਭੱਜ-ਭੱਜ ਕੇ ਸਿੰਘ ਇੱਕ ਦੂਜੇ ਦੀ ਸੇਵਾ ਕਰ ਰਹੇ ਹਨ ਕਿਸੇ ਤਰ੍ਹਾਂ ਦਾ ਕੋਈ ਸ਼ਰੀਕਾ ਵਿਰੋਧ ਕਿਤੇ ਨਜ਼ਰ ਨਹੀਂ ਪੈਂਦਾ ਭਾਈ ਸੁਭੇਗ ਸਿੰਘ ਨੇ ਖਾਲਸੇ ਦੇ دیدار ਪਾਉਂਦਿਆਂ ਹੀ ਘੋੜੇ ਤੋਂ ਉਤਾਰਾ ਕਰ ਲਿਆ ਹੈ ਹੇਠਾਂ ਉੱਤਰ ਕੇ ਉਹਨਾਂ ਧਰਤੀ ਨੂੰ ਹੱਥ ਸੁਹਾ ਖਾਲਸੇ ਨੂੰ ਨਮਸਕਾਰ ਕੀਤੀ ਹੈ ਖਾਲਸੇ ਦਾ ਦੀਵਾਨ ਸਜਿਆ ਹੋਇਆ ਹੈ ਰਬਾਬੀ ਸਿੰਘ ਕੀਰਤਨ ਕਰ ਰਹੇ ਹਨ ਸੁਭੇਗ ਸਿੰਘ ਦੀਵਾਨ ਵਿੱਚ ਪਿੱਛੇ ਖਲੋ ਗਏ ਹਨ ਇਹ ਸਿੰਘਾਂ ਦੀ ਮਰਿਆਦਾ ਹੈ ਜਦ ਦਲ ਪੰਥ ਵਿੱਚੋਂ ਕੋਈ ਵੀ ਸਿੰਘ ਘਰ ਜਾਵੇ ਜਾਂ ਕਿਤੇ ਹੋਰ ਬਾਹਰ ਹੋ ਕੇ ਆਵੇ ਤੇ ਜਾਂ ਫਿਰ ਸਰਕਾਰੀ ਨੌਕਰ ਹੋ ਜਾਵੇ ਤਾਂ ਪਹਿਲਾਂ ਆ ਕੇ ਪਿੱਛੇ ਖਲੋ ਜਾਂਦਾ ਹੈ ਫਿਰ ਸਿੰਘ ਅਰਦਾਸ ਕਰਕੇ ਤਨਖਾਹ ਲਾਉਂਦੇ ਹਨ ਸੁਵੇਕ ਸਿੰਘ ਨੇ ਦੋਹੇ ਹੱਥ ਜੋੜ ਫਤਿਹ ਬੁਲਾਈ ਤੇ ਗੱਲ ਵਿੱਚ ਪੱਲਾ ਪਾ ਕੇ ਬੋਲੇ ਖਾਲਸਾ ਬਖਸ਼ਿਸ਼ਾਂ ਕਰਨ ਵਾਲਾ ਹੈ ਸਤਿਗੁਰੂ ਗੁਰੂ ਪੰਥ ਵਿੱਚ ਆਪ ਵਰਤਦੇ ਹਨ ਅਸੀਂ ਦੁਨਿਆਵੀ ਗ੍ਰਹਿਸਤੀ ਜੀਵ ਜੇ ਖਾਲਸਾ ਸਾਡੇ ਤੇ ਤਰੁੱਠੇ ਅਤੇ ਰਹਿਮਤਾਂ ਦੇ ਘਰ ਆਵੇ ਤਾਂ ਸਾਨੂੰ ਵੀ ਸ਼ਰਨ ਆਇਆਂ ਨੂੰ ਬਖਸ਼ ਕੇ ਕੰਠ ਲਾਵੇ ਇਹ ਕਹਿੰਦਿਆਂ ਭਾਈ ਸੁਭੇਗ ਸਿੰਘ ਨੇ ਧਰਤੀ ਨੂੰ ਹੱਥ ਛੁਹਾ ਕੇ ਮੋਢ ਮੱਥੇ ਨੂੰ ਲਾਇਆ ਖਾਲਸੇ ਨੇ ਅਰਦਾਸ ਕੀਤੀ ਭਾਈ ਸੁਭੇਗ ਸਿੰਘ ਨੂੰ ਪੰਜ ਦਤਨਾ ਦੀ ਤਨਖਾਹ ਲਈ ਗਈ ਤੇ ਬਖਸ਼ ਦਿੱਤਾ ਗਿਆ ਬੜੇ ਆਦਰ ਨਾਲ ਸਵਾਗਤ ਕੀਤਾ ਗਿਆ ਤੇ ਮੂਰਲੀਆ ਸਫਾਂ ਵਿੱਚ ਬਿਠਾਇਆ ਗਿਆ ਜਲਪਾਣੀ ਦੀ ਸੇਵਾ ਮਗਰੋਂ ਸਿੰਘਾ ਨੇ ਭਾਈ ਸੁਭੇਗ ਸਿੰਘ ਨੂੰ ਆਉਣ ਦਾ ਸਬੱਬ ਪੁੱਛਿਆ ਖਾਲਸਾ ਜਾਣਦਾ ਸੀ ਕਿ ਭਾਈ ਸੁਬੇਕ ਸਿੰਘ ਦੀ ਸਰਕਾਰੇ ਦਰਬਾਰੇ ਸੋਹਣੀ ਪੋਛ ਹੈ ਸੋ ਜਰੂਰ ਕੋਈ ਵਿਸ਼ੇਸ਼ ਖਬਰ ਲੈ ਕੇ ਆਏ ਹੋਣਗੇ ਭਾਈ ਸੁਬੇਕ ਸਿੰਘ ਨੇ ਸਾਰੀ ਗੱਲ ਵਿਸਤਾਰ ਨਾਲ ਦੱਸੀ ਤੇ ਨਵਾਬੀ ਖਾਲਸੇ ਦੇ ਚਰਨਾ ਵਿੱਚ ਭੇਟ ਕੀਤੀ ਖਾਲਸਾ ਧਰੋ ਆਜਾਤ ਤਬੀਅਤ ਦਾ مالک ਨਵਾਬੀ ਵੱਲ ਕਿਸੇ ਨੇ ਅੱਖ ਭਰ ਕੇ ਵੀ ਨਾ ਤੱਕਿਆ ਇਹ ਕੈਸੀ ਬਾਤ ਕਹੀ ਹੈ ਤੁਸਾਂ ਨੇ ਸੁਬੇਕ ਸਿੰਘ ਜੀ ਮਹਾਰਾਜ ਨੇ ਖਾਲਸੇ ਨਾਲ ਪਾਤਸ਼ਾਹੀ ਵਾਦਾ ਕੀਤਾ ਹੋਇਆ ਹੈ ਤੇ ਖਾਲਸਾ ਖੈਰਾਤ ਵਿੱਚ ਆਈਆਂ ਨਵਾਬੀਆਂ ਕਿਵੇਂ ਕਬੂਲ ਕਰੇ ਨਾਲੇ ਤੁਰਕ ਅੱਗ ਹਨ ਤਾਂ ਖਾਲਸਾ ਬਾਰੂਦ ਹੈ ਸਾਡਾ ਮੇਲ ਕਦ ਸੰਭਵ ਹੈ ਦੀਵਾਨ ਦਰਬਾਰਾ ਸਿੰਘ ਬੋਲੇ ਸਤਿਗੁਰਾਂ ਦੇ ਬਚਨ ਉੱਤੇ ਕੋਈ ਸ਼ੰਕਾ ਨਹੀਂ ਜਥੇਦਾਰ ਜੀ ਪਾਤਸ਼ਾਹੀ ਖਾਲਸੇ ਦੀ ਹੈ ਤੇ ਰਹੇਗੀ ਪਰ ਵਖਤ ਵਿਚਾਰਨਾ ਵੀ ਬੁੱਧੀਮਾਨਾਂ ਦਾ ਕੰਮ ਹੈ ਜਿਹੜੇ ਬਾਦਸ਼ਾਹ ਲੋਕਾਂ ਤੋਂ ਕਰ ਵਸੂਲਦੇ ਹਨ ਉਹ ਆਪ ਖਾਲਸੇ ਅੱਗੇ ਨਵਾਬ ਨਵਾਬੀ ਭੇਜ ਰਹੇ ਹਨ ਤੇ ਨਾਲ ਹੀ ਮਾਮਲਾ ਦੇ ਰਹੇ ਹਨ ਖਾਲਸਾ ਤਾਂ ਸਗੋਂ ਬਾਦਸ਼ਾਹ ਤੋਂ ਉੱਚੇ ਰੁਤਬੇ ਤੇ ਹੋਇਆ ਨਾਲੇ ਖਾਲਸੇ ਨੇ ਤਾਂ ਗਊ ਗਰੀਬ ਦੀ ਸੇਵਾ ਹੀ ਕਰਨੀ ਹੈ ਨਵਾਬੀ ਲੈ ਕੇ ਹੋਰ ਸੋਹਣੀ ਤਰ੍ਹਾਂ ਹੋ ਸਕੇਗੀ ਗਰੀਬ ਪਰਜਾ ਵੀ ਖਾਲਸੇ ਦੀ ਨਵਾਬੀ ਹੇਠ ਕੁਝ ਸੁਖ ਦਾ ਸਾਹ ਲਏਗੀ ਜੇ ਫਿਰ ਵੀ ਖਾਲਸੇ ਨੂੰ ਕਦੇ ਵੀ ਲੱਗਿਆ ਕਿ ਇਹ ਅਧੀਨਤਾ ਵਾਲੀ ਗੱਲ ਹੈ ਤਾਂ ਕਦੇ ਵੀ ਨਵਾਬੀ ਵਾਪਸ ਭੇਜ ਦੇਵਾਂਗੇ ਭਾਈ ਸੁਬੇਕ ਸਿੰਘ ਚਾਹੁੰਦੇ ਸਨ ਕਿ ਖਾਲਸਾ ਸੰਧੀ ਦੇ ਰਾਹ ਜਾਵੇ ਇਹਦੇ ਵਿੱਚ ਪੰਥ ਸਗੋਂ ਹੋਰ ਵਧੇ ਫੁੱਲੇਗਾ ਕਾਫੀ ਵਿਚਾਰ ਵਿਟਾੰਦਰੇ ਮਗਰੋਂ ਸਿੰਘਾਂ ਨੇ ਫੈਸਲਾ ਕੀਤਾ ਕਿ ਨਵਾਬੀ ਖਾਲਸਾ ਸਵੀਕਾਰ ਕਰੇਗਾ ਪਰ ਹੁਣ ਵੱਡਾ ਪ੍ਰਸ਼ਨ ਇਹ ਸੀ ਕਿ ਨਵਾਬੀ ਦਿੱਤੀ ਕਿਸ ਨੂੰ ਜਾਵੇ ਦੀਵਾਨ ਦਰਬਾਰਾ ਸਿੰਘ ਜੀ ਜਥੇਦਾਰ ਨੂੰ ਬੇਨਤਾ ਕੀਤਾ ਗਿਆ ਤਾਂ ਉਹਨਾਂ ਨਾ ਕਰ ਦਿੱਤੀ ਅਸਾਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕੀਤੀ ਹੈ ਉਹਨਾਂ ਤੋਂ ਛੁੱਟ ਕਿਸੇ ਦੀ ਕਿਸੇ ਦੀ ਕੋਈ ਵਸਤੂ ਪਰਵਾਣ ਨਹੀਂ ਅਸੀਂ ਨਵਾਬੀ ਕੀ ਕਰਨੀ ਹੈ ਸਾਡਾ ਦ੍ਰਿੜ ਨਿਸ਼ਚੈ ਹੈ ਖਾਲਸੇ ਦੀ ਪਾਤਸ਼ਾਹੀ ਨੇੜੇ ਆ ਟੁੱਕੀ ਹੈ ਖਾਲਸਾ ਖੁਦ ਪਾਤਸ਼ਾਹ ਹੈ ਉਹ ਕਿਸੇ ਬਾਦਸ਼ਾਹੀ ਨਵਾਬੀ ਕਿਵੇਂ ਕਬੂਲ ਕਰੇ ਨਵਾਬੀ ਰੂਪੀ ਇਹ ਖਿੱਲਤ ਖਾਲਸੇ ਦੇ ਦੀਵਾਨ ਵਿੱਚ ਪਈ ਸੀ ਤੇ ਜਿਸ ਵੱਲ ਵੀ ਉਂਗਲ ਕੀਤੀ ਜਾਂਦੀ ਸੀ ਖਿੱਲਤ ਉਸ ਵੱਲ ਕਰ ਦਿੱਤੀ ਜਾਂਦੀ ਤੇ ਅੱਗੋਂ ਉਹ ਨਾ ਕਰਕੇ ਆਪਣੇ ਵੱਲੋਂ ਕਿਸੇ ਹੋਰ ਵੱਲ ਤੱਕ ਦਿੰਦਾ ਇਸ ਤਰ੍ਹਾਂ ਖਾਲਸਾ ਨਵਾਬੀ ਨੂੰ ਠੋਕਰਾਂ ਮਾਰ ਰਿਹਾ ਸੀ ਤੇ ਖਿੱਲਤ ਮਾਨੋ ਕੋਈ ਠੁੱਡੇ ਮਾਰਨ ਵਾਲਾ ਖੜਾਉਣਾ ਬਣ ਕੇ ਰਹਿ ਗਈ ਸੀ ਜਿਸ ਵੀ ਸਿੰਘ ਨੂੰ ਬੇਨਤੀ ਕੀਤੀ ਜਾਂਦੀ ਉਹ ਗੋ ਬਚਨ ਉਚਾਰਦਾ ਸਾਡਾ ਪਾਤਸ਼ਾਹੀ ਦਾਵਾ ਹੈ ਖਾਲਸਾ ਜੀ ਜਾਂ ਇਥੋਂ ਦੀ ਜਾਂ ਦਰਗਾਹ ਦੀ ਸਤਿਗੁਰਾਂ ਦੇ ਬਚਨਾਂ ਤੋਂ ਕਿਵੇਂ ਫਰੀਏ ਕਲਗੀਧਰਪਤਾ ਦੇ ਬਚਨਾਂ ਨੂੰ ਪੇਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਢੋਈ ਨਹੀਂ ਨਵਾਬੀ ਨੂੰ ਪੈਰ ਨਾਲ ਪਰਾਂ ਕਰਦਾ ਇੱਕ ਸਿੰਘ ਬੋਲਿਆ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ ਭਾਈ ਸੁਭੇਕ ਸਿੰਘ ਜੀ ਕਿ ਐਸੀ ਅਲੋਕਾਰੀ ਗੱਲ ਕਰਦੇ ਹੋ ਤੁਸੀਂ ਸ਼ਾਇਦ ਧਰੂ ਤਾਰਾ ਕਦੇ ਆਪਣੀ ਥਾਂ ਛੱਡ ਦੇਵੇ ਪਰ ਖਾਲਸਾ ਰਹਿਦੀ ਦੁਨੀਆ ਤੀਕ ਮਹਾਰਾਜ ਦੇ ਬਚਨ ਤੇ ਡੋਲ ਖਲੋਤਾ ਰਹੇਗਾ ਇੱਕ ਹੋਰ ਸਿੰਘ ਬੋਲਿਆ ਮਹਾਰਾਜ ਨੂੰ ਕੀ ਮੂੰਹ ਦੇਵਾਂਗਾ ਖਾਲਸਾ ਜੀ ਪਾਤਸ਼ਾਹੀ ਵਰ ਛੱਡ ਕੇ ਛੋਟੀ ਜਿਹੀ ਨਵਾਬੀ ਤੇ ਡੋਲ ਗਿਆ ਮੇਰੀ ਮਾਫੀ ਕਬੂਲ ਕਰੋ ਹੱਥ ਬੰਦ ਦਾ ਇੱਕ ਹੋਰ ਸਿੰਘ ਬੋਲਿਆ ਪ੍ਰਾਦੀਨਤਾ ਖੁਵਾਰੀਆਂ ਹੀ ਨੇ ਖਾਲਸਾ ਜੀ ਖਾਲਸਾ ਖੁਦ ਖੁਦਾ ਹੈ ਦੇਣਾ ਲੈਣਾ ਸਭ ਕਲਗੀ ਤਰਜ਼ੀਆਂ ਨਾਲ ਇਸ ਤਰ੍ਹਾਂ ਦੇ ਬੋਲ ਹਰ ਪਾਸਿਓਂ ਆ ਰਹੇ ਹਨ ਕੋਈ ਇੱਕ ਵੀ ਸਿੰਘ ਇਹ ਨਵਾਬੀ ਲੈਣ ਲਈ ਤਿਆਰ ਨਹੀਂ ਸੁਵੇਕ ਸਿੰਘ ਕਹਿਣ ਲੱਗੇ ਕਿ ਕਿਸੇ ਵੀ ਸੇਵਾਦਾਰ ਸਿੰਘ ਨੂੰ ਨਵਾਬੀ ਦੇ ਦੇਵੋ ਪਰ ਵਾਪਸ ਨਾ ਮੋੜੋ ਕੋਈ ਟਹਿਲੂਆ ਕੋਈ ਲੰਗਰ ਵਿੱਚ ਸੇਵਾ ਕਰਨ ਵਾਲਾ ਕੋਈ ਘੋੜਿਆਂ ਦੀ ਲਿੱਦ ਚੁੱਕਣ ਵਾਲਾ ਕੋਈ ਲੱਕੜਾਂ ਪਾਣੀ ਢੋਣ ਵਾਲਾ ਭਾਵੇਂ ਕੋਈ ਵੀ ਸੇਵਾ ਭਾਵ ਵਾਲਾ ਸਿੰਘ ਹੋਵੇ ਨਵਾਬੀ ਉਸ ਨੂੰ ਭੇਟ ਕਰੋ ਅਕਾਲ ਬੁੰਗੇ ਤੇ ਸਜੇ ਦੀਵਾਨ ਵਿੱਚ ਚਰਚਾ ਹੋ ਰਹੀ ਸੀ। ਸੰਗਤ ਜੁੜ ਕੇ ਬੈਠੀ ਫੈਸਲੇ ਦੀ ਉਡੀਕ ਕਰ ਰਹੀ ਸੀ। ਇੱਕ ਨੌਜਵਾਨ ਸਿੰਘ ਸੰਗਤ ਨੂੰ ਪੱਖਾ ਝਲਣ ਦੀ ਸੇਵਾ ਕਰ ਰਿਹਾ ਸੀ। ਉਮਰ ਕੋਈ ਆਹੀ 25 ਕੋ ਸਾਲ ਦੇ ਨੇੜੇ। ਭੱਜ-ਭੱਜ ਕੇ ਸਭ ਨੂੰ ਪੱਖਾ ਝਲ ਰਿਹਾ ਸੀ। ਕੁਝ ਚਿਰ ਪਹਿਲਾਂ ਹੀ ਸੁਵੇਗ ਸਿੰਘ ਨੇ ਇਸ ਨੂੰ ਘੋੜਿਆਂ ਦੀ ਲਿੱਦ ਚੁੱਕਦੇ ਦੇਖਿਆ ਸੀ। ਉਸ ਤੋਂ ਕੁਝ ਚਿਰ ਮੰਗਰੋ ਚਾਲ ਦੀ ਸੇਵਾ ਕਰ ਰਿਹਾ ਸੀ। ਉਸ ਦੇ ਚਿਹਰੇ ਤੇ ਫੱਟ ਦਾ ਇੱਕ ਸਜਰਾ ਨਿਸ਼ਾਨ ਇੰਜ ਸ਼ੋਭ ਰਿਆ ਸੀ ਜਿਵੇਂ ਬੱਦਲਾਂ ਵਿੱਚੋਂ ਅੱਧਾ ਚੰਦ ਦਿਖਾਈ ਦੇ ਰਿਹਾ ਹੋਵੇ ਹਜੇ ਕੱਲ ਹੀ ਤੁਰਕਾਂ ਨਾਲ ਹੋਈ ਝਪਟ ਵਿੱਚ ਇਹ ਸੋਹਣਾ ਨਿਸ਼ਾਨ ਮਿਲਿਆ ਸੀ ਇੱਕ ਡੂੰਘੇ ਫੱਟ ਦਾ ਨਿਸ਼ਾਨ ਮੋਢੇ ਤੇ ਵੀ ਸੀ ਬਚਪਨ ਵਿੱਚ ਵੀ ਇਸ ਨੌਜਵਾਨ ਦੀਆਂ ਖੇਡਾਂ ਜੰਗੀ ਕਰਤਬਾਂ ਵਾਲੀਆਂ ਹੀ ਸਨ ਆਪਣੀ ਨਾਲ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਤੇ ਦੋ ਦਲਾਂ ਵਿੱਚ ਵੰਡ ਦੇਣਾ ਇੱਕ ਦੁਸ਼ਮਨ ਦਾ ਦਲ ਤੇ ਦੂਜਾ ਸਿੰਘਾਂ ਦਾ ਸਿੰਘਾਂ ਵਾਲੇ ਦਲ ਦੀ ਅਗਵਾਈ ਆਪ ਕਰਨੀ ਕਿਸੇ ਐਸੇ ਹੀ ਜੰਗੀ ਖੇਡ ਦੇ ਚਲਦਿਆਂ ਦੂਜੇ ਦਲ ਦੇ ਇੱਕ ਜੁਸ਼ੀਲੇ ਗੱਭਰੂ ਨੇ ਕਿਰਪਾਨ ਦਾ ਭਰਵਾ ਵਾਰ ਕੀਤਾ ਜੋ ਇਸ ਸਿੰਘ ਦੀ ਢਾਲ ਤੋਂ ਤਿਲਕ ਕੇ ਮੋਢੇ ਨੂੰ چیر ਗਿਆ ਕਿੰਨਾ ਸਮਾਂ ਹੀ ਲੱਗ ਗਿਆ ਸੀ ਉਸ ਫਟ ਨੂੰ ਠੀਕ ਹੁੰਦਿਆਂ ਪਰ ਫਿਰ ਵੀ ਇਸ ਦੀਆਂ ਖੇਡਾਂ ਤਾਂ ਨਹੀਂ ਬਦਲੀਆਂ ਹੁਣ ਤਾਂ ਸਗੋਂ ਸਿਰਫ ਖੇਡਾਂ ਰਹੀਆਂ ਵੀ ਨਹੀਂ ਹੁਣ ਤਾਂ ਉਹ ਸੱਚਮੁੱਚ ਦੀ ਜੰਗ ਹੋ ਗਈਆਂ ਹਨ ਬਸ ਦੂਜੇ ਦਲਾਂ ਵਿੱਚ ਹੁਣ ਦੁਸ਼ਮਣ ਆਪਣੇ ਬੇਲੀ ਨਹੀਂ ਹੁੰਦੇ ਉਨ੍ਹਾਂ ਖੇਡਾਂ ਵਿੱਚ ਕੀਤੇ ਗਏ ਅਭਿਆਸ ਹੀ ਹੁਣ ਜੰਗ ਦੇ ਮੈਦਾਨ ਵਿੱਚ ਕੰਮ ਆ ਰਹੇ ਸਨ। ਬੁੰਗੇ ਤੋਂ ਚਰਚਾ ਕਰ ਰਹੇ ਸਿੰਘਾਂ ਦੀ ਨਿਗਾਹ ਸਿੰਘ ਤੇ ਪਈ। ਆਵਾਜ਼ ਮਾਰੀ ਗਈ, "ਪਾਈ ਕਪੂਰ ਸਿੰਘ ਜੀ, ਬੁੰਗੇ ਦੇ ਦਰਸ਼ਨ ਬਖਸ਼ੋ।" ਹੱਥ ਜੋੜ ਕੇ ਸਿੰਘ ਪੰਥ ਅੱਗੇ ਆਨ ਖਲੋਤਾ, "ਨਵਾਬੀ ਦੀ ਪੇਸ਼ਕਸ਼ ਕੀਤੀ ਗਈ। ਕਪੂਰ ਸਿੰਘ ਬੋਲਿਆ, "ਖਾਲਸਾ ਜੀ, ਪੰਥ ਦਾ ਹੁਕਮ ਸਿਰ ਮੱਥੇ। ਮੇਰਾ ਇੰਨਾ ਤਾਨ ਕਿੱਥੇ ਕਿ ਪੰਥ ਦੀ ਕਹੀ ਗੱਲ?" ਤਾਲ ਸਕਾਂ ਪਰ ਪੰਥ ਦੀ ਵਾਲੀ ਨੇ ਖਾਲਸੇ ਨੂੰ ਹੰਨੇ-ਹੰਨੇ ਪਾਤਸ਼ਾਹੀ ਦਾ ਵਰ ਦਿੱਤਾ ਹੈ ਖਾਲਸਾ ਪਾਤਸ਼ਾਹ ਹੀ ਹੈ ਮੈਂ ਘੋੜਿਆਂ ਦੀ ਲਿੱਦ ਚੱਕਦਾ ਹੋਇਆ ਵੀ ਕਿਸੇ ਬਾਦਸ਼ਾਹ ਤੋਂ ਘੱਟ ਨਹੀਂ ਤੇ ਨਾ ਹੀ ਘੋੜਿਆਂ ਦੀ ਲਿੱਦ ਚੁਕਣੀ ਮੈਨੂੰ ਕਿਸੇ ਬਾਦਸ਼ਾਈ ਤੋਂ ਨੀਵੀਂ ਜਾਪਦੀ ਹੈ ਪੰਥ ਜੋ ਵੀ ਹੁਕਮ ਕਰੇਗਾ ਮੈਨੂੰ ਮਨਜ਼ੂਰ ਹੈ ਪਰ ਮੇਰੇ ਤੋਂ ਮੇਰੀਆਂ ਪਹਿਲੀਆਂ ਸੇਵਾਵਾਂ ਨਾ ਲਈਆਂ ਜਾਣ ਕਿਉਂਕਿ ਨਵਾਬੀ ਕਦੇ ਵੀ ਘੋੜਿਆਂ ਦੀ ਸੇਵਾ ਤੋਂ ਵੱਡੀ ਨਹੀਂ ਹੋ ਸਕਦੀ ਮੇਰੇ ਲਈ ਪਰੇ ਅਕਾਲ ਬੁੰਗੇ ਦੇ ਵਿੜੇ ਵਿੱਚ ਕੋਈ ਸਿੰਘ ਬਾਣੀ ਪੜ ਰਿਹਾ ਸੀ ਪਤਾ ਨਹੀਂ ਉਸਦੇ ਮਨ ਵਿੱਚ ਕੀ ਆਇਆ ਕਿ ਉਸਨੇ ਇੱਕ ਤੁਕ ਜ਼ੋਰ ਨਾਲ ਪੜੀ ਤਹਿਲ ਮਹਿਲ ਤਾਂ ਕੋ ਮਿਲੇ ਜਾਂ ਕੋ ਸਾਧ ਕਿਰਪਾਲ ਇਹ ਤੁਕ ਦੀਵਾਨ ਵਿੱਚ ਬੈਠੇ ਹਰ ਸਿੰਘ ਨੇ ਸੁਣੀ ਜਥੇਦਾਰ ਨੇ ਮੁਸਕਰਾਉਂਦਿਆਂ ਕਪੂਰ ਸਿੰਘ ਨੂੰ ਕਿਹਾ ਬਾਣੀ ਪੜਦੇ ਹੋਏ ਸਿੰਘਾਂ ਵਿੱਚੋਂ ਸਤਿਗੁਰ ਆਪ ਬੋਲਦੇ ਹਨ ਹੁਣ ਕਿਸੇ ਵੀ ਤਰ੍ਹਾਂ ਦਾ ਸ਼ੰਕਾ ਕਰਨਾ ਸਾਡੇ ਲਈ ਵਾajib ਨਹੀਂ ਤੁਸੀਂ ਇਹ ਸੇਵਾ ਕਬੂਲ ਕਰੋ ਸਤਿਵਚਨ ਖਾਲਸਾ ਜੀ ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਨਵਾਬੀ ਦੀ ਪੋਸ਼ਾਕ ਮੈਨੂੰ ਸੌਂਪੀ ਜਾਏ ਹੱਥ ਜੋੜਦਿਆਂ ਤੇ ਸਿਰ ਝੁਕਾਉਂਦਿਆਂ ਕਪੂਰ ਸਿੰਘ ਬੋਲੇ ਇਸੇ ਤਰ੍ਹਾਂ ਕੀਤਾ ਗਿਆ ਇਹ ਖਾਲਸਾ ਪੰਥ ਦੇ ਰੋਜ਼ਮਰਾਂ ਦੇ ਜੀਵਨ ਦਾ ਵਰਤਾਰਾ ਸੀ ਖਾਲਸਾ ਪੰਜਾਂ ਵਿੱਚ ਪਰਮੇਸ਼ਰ ਜਾਣਦਾ ਹੈ ਸੋ ਕੋਈ ਵੀ ਕਾਰਜ ਉਹਨਾਂ ਦੀ ਆਗਿਆ ਤੇ ਥਾਪੜੇ ਨਾਲ ਹੀ ਕਰਦਾ ਹੈ ਕਹਿੰਦੇ ਨੇ ਪੰਜਾਂ ਦੇ ਚਰਨ ਸਪर्श ਵਿੱਚ ਐਸੀ ਤਾਕਤ ਹੈ ਕਿ ਸਹੇ ਨੂੰ ਸਹੇ ਨੂੰ ਛੇਰ ਕਰ ਦੇਵੇ ਤੇ ਰਾਈ ਦੇ ਦਾਣੇ ਨੂੰ ਪਹਾੜ ਇਸ ਤਰ੍ਹਾਂ ਨਵਾਬੀ ਦੀ ਇਹ ਸ਼ਾਹੀ ਪੋਸ਼ਾਕ ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਕਪੂਰ ਸਿੰਘ ਨੂੰ ਸੌਂਪੀ ਗਈ ਇਹ ਪੰਜ ਸਿੰਘ ਜੋ ਪੰਜ ਪਿਆਰਿਆਂ ਦੀ ਰੂਪ ਵਿੱਚ ਸਾਹਮਣੇ ਆਏ ਸਨ ਬਾਬਾ ਦੀਪ ਸਿੰਘ ਜੀ ਸ਼ਹੀਦ ਭਾਈ ਹਰੀ ਸਿੰਘ ਜੀ ਹਜ਼ੂਰੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਭਾਈ ਕਰਮ ਸਿੰਘ ਸਰਦਾਰ ਬੁੱਢਾ ਸਿੰਘ ਸ਼ੁਕਰਚਕੀਆ ਖੁਸ਼ਾਕ ਦੇ ਨਾਲ ਇੱਕ ਸ਼ਾਹੀ ਪੱਗ ਇੱਕ ਕੀਮਤੀ ਕਲਗੀ ਸੋਨੇ ਦੇ ਕੰਗਣਾਂ ਦੀ ਇੱਕ ਜੋੜੀ ਇੱਕ ਕੈਂਠਾ ਬਹੁਮੁੱਲੇ ਸੁਝੇ ਮੋਤੀਆਂ ਦੀ ਮਾਲਾ ਤੇ ਇੱਕ ਹੀਰਿਆਂ ਜੜੀ ਕਿਰਪਾਨ ਨਵਾਬੀ ਦਾ ਇਹ ਪਹਿਰਾਵਾ ਜਦ ਕਪੂਰ ਸਿੰਘ ਨੂੰ ਪਵਾਇਆ ਗਿਆ ਤਾਂ ਉਹਨਾਂ ਦੇ ਚਿਹਰੇ ਦਾ ਰੂਪ ਵੱਡੇ ਵੱਡੇ ਤਖਤਾਂ ਦੇ ਮਾਲਕ ਬਾਦਸ਼ਾਹਾਂ ਨੂੰ ਨਗੂਣਾ ਮਹਿਸੂਸ ਕਰਵਾ ਰਿਹਾ ਸੀ ਤੇ ਹੀ ਨੌਜਵਾਨ ਕਪੂਰ ਸਿੰਘ ਅੱਜ ਤੋਂ ਨਵਾਬ ਕਪੂਰ ਸਿੰਘ કહਾਇਆ ਧੰਨਵਾਦ